ਦੋਸਤੋ, Megh Raj Ralla, ਅੱਜ ਪੰਜ ਜੂਨ ਹੈ ਤੇ ਵਾਤਾਵਰਨ ਦਿਵਸ। ਅੱਜ ਅੰਤਰਰਾਸ਼ਟਰੀ ਪੱਧਰ ਦੇ ਉੱਤੇ ਵਾਤਾਵਰਨ ਦਿਵਸ ਨੂੰ ਮਨਾਇਆ ਜਾਂਦਾ ਹੈ। ਪੰਜ ਜੂਨ ਉੱਨੀ ਸੌ ਚੁਹੱਤਰ ਨੂੰ ਉੱਨੀ ਸੌ ਚੁਹੱਤਰ ਨੂੰ ਸੰਯੁਕਤ ਰਾਸ਼ਟਰ ਦੇ ਵੱਲੋਂ ਇਹਨੂੰ ਮਨਾਉਣਾ ਸ਼ੁਰੂ ਕੀਤਾ ਗਿਆ।
ਚੁਹੱਤਰ ਨੂੰ,
ਕਿਉਂ ਮਨਾਉਣਾ ਸ਼ੁਰੂ ਕੀਤਾ ਗਿਆ? ਕਿਉਂਕਿ ਸੰਯੁਕਤ ਰਾਸ਼ਟਰ ਨੇ ਇਹਦਾ ਨੋਟਿਸ ਲਿਆ ਕਿ ਪੰਜਾਹ ਸਾਲ ਪਹਿਲਾਂ ਕਿ ਵਾਤਾਵਰਨ ਦੇ ਵਿੱਚ ਵਿਗਾੜ ਖੜੇ ਹੋ ਰਹੇ ਨੇ ਵੱਡੇ ਪੱਧਰ ਦੇ ਉੱਤੇ।
ਪੰਜਾਹ ਸਾਲ ਪਹਿਲੇ,
ਮੈਂ ਜ਼ਿਆਦਾ ਇਹਦੇ ਉੱਤੇ ਕੋਈ ਭਾਸ਼ਣ ਨਹੀਂ ਕਰਨਾ ਚਾਹੁੰਦਾ। ਮੈਂ ਸਰਕਾਰੀ ਹਾਈ ਸਕੂਲ ਰੱਲਾ ਦੇ ਗਰਾਊਂਡ ਦੇ ਵਿੱਚ ਖੜਾ ਹਾਂ। ਜੇ ਪੂਰੇ ਪੰਜਾਬ ਦੀ ਧਰਤੀ ਦੀ ਗੱਲ ਕਰੀਏ ਤਾਂ ਪੂਰੇ ਪੰਜਾਬ ਦੀ ਧਰਤੀ ਦੇ ਉੱਤੇ ਅੱਜ ਹਾਲਾਤ ਕੀ ਨੇ, ਮੈਨੂੰ ਦੱਸਣ ਦੀ ਲੋੜ ਨਹੀਂ ਆ। ਸਾਹਮਣੇ ਨਿੰਮ ਦਿਖਾਈ ਦੇ ਰਹੇ ਨੇ, ਇਹ ਨਿੰਮ ਹੈ, ਸੌ ਪਰਸੈਂਟ ਇਹ ਸੁੱਕ ਚੁੱਕੇ ਨੇ। ਆਹ ਨਿੰਮ ਹੈ ਮੇਰੇ ਸੱਜੇ ਪਾਸੇ, ਇੱਧਰ ਵੀ ਇੱਕ ਨਿੰਮ ਹੈ, ਉਧਰ ਪਰਲੇ ਪਾਸੇ ਨਿੰਮ ਨੇ, ਕਿੰਨੇ ਦਿਖਾਈ ਦਿੰਦੇ ਨੇ। ਇਹ ਸਾਰੇ ਦੇ ਸਾਰੇ ਜਿਹੜੇ ਨਿੰਮ ਨੇ ਇਹ ਸੁੱਕ ਚੁੱਕੇ ਨੇ ਤੇ ਇਹਨਾਂ ਦੇ ਸੁੱਕਣ ਦਾ ਕਾਰਨ ਪਿਛਲੇ ਸਮੇਂ ਦੇ ਵਿੱਚ ਸਰਦੀਆਂ ਦਾ ਮੌਸਮ ਸੀ। ਕਈ ਤਜਰਬੇਕਾਰ ਲੋਕਾਂ ਨੇ ਕਿਹਾ ਵੀ ਸ਼ਾਇਦ ਧੁੰਦ ਦੀ ਵਜ੍ਹਾ ਕਰਕੇ ਹੋ ਗਿਆ ਹੋਵੇਗਾ, ਕਈ ਕਹਿੰਦੇ ਨੇ ਜੀ ਹੁਣ ਲੋ ਜ਼ਿਆਦਾ ਪੈਂਦੀ ਹੈ, ਇਸ ਤਰ੍ਹਾਂ ਦੇ ਕਾਰਨ ਲੱਭੇ ਜਾ ਰਹੇ ਨੇਗੇ। ਸਹੀ ਜਾਣਕਾਰੀ ਤਾਂ ਮੈਂ ਵੀ ਨਹੀਂ ਇਹਦੇ ਬਾਰੇ ਦੇ ਸਕਦਾ, ਕੋਈ ਜਿਹੜਾ ਇਹ ਬਨਸਪਤੀ ਦਾ ਵਿਗਿਆਨੀ ਹੈ ਉਹ ਹੀ ਇਹਦੀ ਬਕਾਇਦਾ ਟੈਕਨੀਕਲ ਗੱਲ ਲੱਭ ਕੇ ਤੁਹਾਨੂੰ ਦੱਸ ਸਕਦਾ ਹੈ। ਪਰ ਮਿੱਤਰੋ, ਇੱਕ ਮੋਟੇ ਤੌਰ ਤੇ ਗੱਲ ਹੈ ਕਿ ਵੱਡੇ ਪੱਧਰ ਦੇ ਉੱਤੇ ਬਨਸਪਤੀ ਦਾ, ਦਰਖਤਾਂ ਦਾ ਘਾਣ ਹੋ ਰਿਹਾ ਹੈ, ਕੁਛ ਕੁਦਰਤ ਵੱਲੋਂ, ਕੁਛ ਬੰਦੇ ਵੱਲੋਂ, ਔਰ ਇਹ ਪੂਰੇ ਦੇ ਪੂਰੇ ਜਿਹੜੇ ਨਿੰਮ ਨੇ ਇਹ ਸੁੱਕ ਚੁੱਕੇ ਨੇ। ਤੇ ਨਿੰਮ ਨੂੰ ਸਾਡੇ ਇਤਿਹਾਸ ਦੇ ਵਿੱਚ ਸਭ ਤੋਂ ਉੱਤਮ ਰੁੱਖ ਮੰਨਿਆ ਗਿਆ। ਤਰਵੇਣੀਆਂ ਲੱਗਦੀਆਂ ਸੀ ਕਿਸੇ ਵੇਲੇ ਬੋਹੜ, ਪਿੱਪਲ ਤੇ ਨਿੰਮ ਦੀਆਂ, ਜਿੱਥੇ ਇਹ ਛਾਂ ਦਿੰਦੇ ਸੀ ਉੱਥੇ ਇਹ ਨਿੰਮ ਤਾਂ ਸਾਨੂੰ ਜਿਹੜਾ ਹੈਗਾ ਦਵਾਈਆਂ ਦੇ ਵਿੱਚ ਵੀ ਇਹਦੀ ਵਰਤੋਂ ਹੁੰਦੀ ਰਹੀ ਹੈ। ਗੁਰਬਚਨ ਸਿੰਘ ਭੁੱਲਰ ਨੇ ਜਿਹੜੇ ਪੰਜਾਬੀ ਟ੍ਰਿਬਿਊਨ ਦੇ ਚੀਫ ਐਡੀਟਰ ਰਹੇ ਨੇ, ਉਹਨਾਂ ਦੀ ਤਾਂ ਇੱਕ ਕਹਾਣੀ ਆ ਸੱਤ ਡਾਕਟਰ। ਉਹ ਸੱਤ ਡਾਕਟਰ ਕਿਹੜੇ ਹੈ ਕਿ ਕਿਸੇ ਘਰ ਦੇ ਵਿੱਚ ਸੱਤ ਨਿੰਮ ਲੱਗੇ ਹੋਏ ਸੀਗੇ, ਉਹਨਾਂ ਨੂੰ ਸੱਤ ਡਾਕਟਰ ਦੱਸਿਆ ਗਿਆ ਕਿ ਜਿੱਥੇ ਇਹਨਾਂ ਨਿੰਮਾਂ ਦੀ ਸਾਫ਼ ਹਵਾ, ਠੰਡੀ ਛਾਂ, ਦਾਤਣ ਕੀਤੀ ਜਾਂਦੀ ਹੈ, ਉੱਥੇ ਕੋਈ ਬਿਮਾਰੀ ਆ ਹੀ ਨਹੀਂ ਸਕਦੀ। ਪਰ ਇਹਨਾਂ ਸੱਤ ਡਾਕਟਰਾਂ ਦਾ ਇੱਥੇ ਆ ਡਾਕਟਰੀ ਡਾਕਟਰ, ਜੇ ਇਹਨਾਂ ਨੂੰ ਕਹੀਏ ਗੁਰਬਚਨ ਸਿੰਘ ਭੁੱਲਰ ਦੀ ਭਾਸ਼ਾ ਦੇ ਵਿੱਚ ਤਾਂ ਨਿੰਮ ਸਾਡੇ ਡਾਕਟਰ ਨੇ, ਪਰ ਇਹ ਡਾਕਟਰ ਹੀ ਖੁਦ ਬਿਮਾਰ ਪੈ ਗਏ, ਡਾਕਟਰ ਸੁੱਕ ਚੁੱਕੇ ਨੇ, ਡਾਕਟਰ ਮਰ ਚੁੱਕੇ ਨੇ। ਇਹ ਹਾਲਾਤ ਪੰਜਾਬ ਦੀ ਧਰਤੀ ਦੇ ਉੱਤੇ ਪੈਦਾ ਹੋ ਚੁੱਕੇ ਨੇ। ਔਰ ਇਕੱਲੇ ਨਿੰਮਾਂ ਦੇ ਉੱਤੇ ਨਹੀਂ ਮੈਡਮ, ਮੈਂ ਤੁਹਾਨੂੰ ਦੱਸਾਂ ਤੇ ਪਿਛਲੇ ਸਮੇਂ ਦੇ ਵਿੱਚ ਪਸ਼ੂਆਂ ਨੂੰ ਵੀ ਬਿਮਾਰੀ ਆਈ ਕਰੋਨਾ ਵਰਗੀ, ਉਹਨਾਂ ਦੇ ਫੇਫੜੇ ਫੇਫੜੇ ਸੁੰਗੜ ਫੇਫੜੇ ਸੁੰਗੜ ਜਾਂਦੇ ਸੀ, ਨਮੂਨੀਏ ਵਰਗੀ ਉਹ ਬਿਮਾਰੀ ਸੀ ਕੋਈ।
ਵੱਡੇ ਪੱਧਰ ਉਹਨਾਂ ਦੇ ਫੇਫੜੇ ਸੁੰਗੜ ਜਾਂਦੇ।
ਡਾਕਟਰਾਂ ਨੂੰ ਮੇਰੇ ਖਿਆਲ ਕੋਈ ਪਤਾ ਨਹੀਂ ਲੱਗਿਆ, ਵੈਕਸੀਨ ਵੀ ਕੀਤੀ ਗਈ, ਲੋਕਾਂ ਨੇ ਰੋਕਥਾਮ ਕਰਨ ਦੀ ਕੋਸ਼ਿਸ਼ ਕੀਤੀ, ਵੱਡੇ ਪੱਧਰ ਤੇ ਲੋਕਾਂ ਦੇ ਪਸ਼ੂ ਵੀ ਮਰੇ ਹੈਗੇ। ਔਰ ਇਸ ਤੋਂ ਪਹਿਲਾਂ ਕਰੋਨਾ ਤੋਂ ਤਾਂ ਸਾਰੇ ਹੀ ਜਾਣੂ ਆ ਨਾ ਅਸੀਂ, ਕਰੋਨਾ ਦੇ ਵਿੱਚ ਕੀ ਕੁਛ ਹੋਇਆ ਸੀ, ਫੇਫੜੇ ਸੁੰਗੜਦੇ ਸੀ ਬੰਦਿਆਂ ਦੇ, ਉਹ ਕਰੋਨਾ ਨਾਂ ਦੀ ਬਿਮਾਰੀ ਨਾਲ ਕਿੰਨੇ ਲੋਕ ਮਾਰੇ ਗਏ, ਮਜ਼ਦੂਰਾਂ ਦਾ ਜੋ ਹਾਲ ਹੋਇਆ ਸਾਨੂੰ ਪਤਾ ਉਦੋਂ ਕਿਵੇਂ ਵੱਡੇ ਪੱਧਰ ਦੇ ਉੱਤੇ ਲੋਕ ਮਰੇ ਆ, ਹਨਾ।
ਹਾਂਜੀ।
ਪਰ ਇਹ ਸਾਰਾ ਕੁਝ ਲਗਾਤਾਰ ਵਾਪਰ ਰਿਹਾ।
ਮਨੁੱਖ ਮਰ ਰਹੇ ਨੇ, ਪਸ਼ੂ ਬਿਮਾਰ ਹੋ ਕੇ ਮਰ ਜਾਂਦੇ ਨੇ, ਤੇ ਹੁਣ ਬਨਸਪਤੀ ਦੇ ਉੱਤੇ ਵੀ ਅਟੈਕ ਹੈ। ਤੇ ਮੈਡਮ, ਜਿਹੜੇ ਅੱਗੇ ਸਾਡੇ ਵਿਗਿਆਨੀ ਆ, ਉਹ ਤਾਂ ਇਹ ਵੀ ਦੱਸਦੇ ਕਿ ਧਰਤੀ ਨੂੰ ਲਗਾਤਾਰ ਧਰਤੀ ਨੂੰ ਬੁਖਾਰ ਹੈ, ਹਨਾ?
ਬੁਖਾਰ ਵੱਧ ਰਿਹਾ। ਹਾਂ, ਤਿੰਨ ਸਾਢੇ ਤਿੰਨ ਪੁਆਇੰਟ ਪੰਜ ਡਿਗਰੀ ਸੀ ਜਿਹੜਾ ਹੈ ਤਾਪਮਾਨ ਵੱਧ ਚੁੱਕਿਆ।
ਕਿੰਨਾ ਕਿੰਨਾ ਵੱਧ ਗਿਆ?
ਤਿੰਨ ਪੁਆਇੰਟ ਪੰਜ
ਤਿੰਨ ਪੁਆਇੰਟ ਪੰਜ ਡਿਗਰੀ ਸੈਲਸੀਅਸ ਜਿਹੜਾ ਹੈਗਾ ਧਰਤੀ ਨੂੰ ਬੁਖਾਰ ਹੈ, ਤਪਸ਼ ਹੈ ਜਿਹੜੀ, ਜਿਹਨੂੰ ਅਸੀਂ ਕਹਿੰਦੇ ਹੈਗੇ ਗਲੋਬਲਾਈਜੇਸ਼ਨ ਪੂਰੀ, ਤੇ ਇਹ ਜਿਹੜਾ ਹੈਗਾ ਤਪਸ਼ ਵੱਧ ਰਹੀ ਹੈ, ਧਰਤੀ ਨੂੰ ਬੁਖਾਰ ਵੱਧ ਰਿਹਾ।
ਸੀ। ਹਾਂ
ਮੈਡਮ, ਕੱਲਾ ਧਰਤੀ ਨੂੰ ਬੁਖਾਰ ਨਹੀਂ, ਇਹਨੂੰ ਧਰਤੀ ਨੂੰ ਤਾਂ ਕੈਂਸਰ ਵੀ ਹੋ ਚੁੱਕਿਆ ਹੈ, ਧਰਤੀ ਨਸ਼ੇ ਤੇ ਵੀ ਲੱਗ ਚੁੱਕੀ ਹੈ।
ਹਾਂਜੀ ਹਾਂ।
ਤੇ ਧਰਤੀ ਨੂੰ ਸਾਡੇ ਗੁਰੂ ਨਾਨਕ ਦੇਵ ਜੀ ਨੇ ਮਾਂ ਦਾ ਦਰਜਾ ਦਿੱਤਾ ਹੈ। ਜਿਹੜੀ ਮਾਂ ਨੂੰ ਕੈਂਸਰ ਹੋਵੇ, ਜਿਹੜੀ ਮਾਂ ਨਸ਼ਿਆਂ ਤੇ ਲੱਗੀ ਹੋਵੇ, ਖਾਦਾਂ ਦੇ ਉੱਤੇ ਲੱਗੀ ਹੋਵੇ, ਉਹਦੇ ਵਿੱਚ ਉੱਗਿਆ ਹੋਇਆ ਬੂਟਾ ਸਪਰੇਅ ਤੋਂ ਬਿਨਾਂ ਕੋਈ ਝਾੜ ਦੇਵੇ ਹੀ ਨਾ। ਜਾਣੀ ਜਿਹੜੀ ਮਾਂ ਨਸ਼ੇ ਕਰਦੀ ਹੈ, ਜਿਹੜੀ ਮਾਂ ਨੂੰ ਕੈਂਸਰ ਹੈ, ਤੇ ਉਹਦੇ ਬੱਚੇ ਫਿਰ ਉਹ ਇਸ ਧਰਤੀ ਦੇ ਇਸ ਧਰਤੀ ਦੇ ਰਹਿਣ ਵਾਲੇ, ਬਿਲਕੁਲ ਠੀਕ ਹੈ, ਇਸ ਧਰਤੀ ਦੇ ਰਹਿਣ ਵਾਲੇ ਜਿਹੜੇ ਜੀਵ ਜੰਤੂ ਨੇ, ਜਿਹਦੇ 'ਚ ਅਸੀਂ ਆ ਪ੍ਰਾਣੀ ਮਨੁੱਖ,
ਤਾਂ ਉਹਦੇ ਬੱਚੇ ਵੀ ਕਿਵੇਂ ਬਚ ਸਕਦੇ ਆ? ਹਾਂ, ਸਾਰੇ ਪ੍ਰਾਣੀ, ਬਾਇਓਡਾਇਵਰਸਿਟੀ, ਸਾਰੇ ਜੀਵ ਪ੍ਰਾਣੀ ਜਿਹੜੇ ਸਾਹ ਲੈਂਦੇ ਨੇ।
ਹਾਂ, ਤੇ ਉਹ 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 ਜੀਵਾਂ ਦਾ ਹਾਲ ਕੀ ਹੋਊ, ਧਰਤੀ ਦੇ ਬੱਚਿਆਂ ਦਾ ਹਾਲ ਕੀ ਹੋਊਗਾ? ਜਿਹੜੀ ਜਿਹੜੀ ਮਾਂ ਨੂੰ ਕੈਂਸਰ ਹੈ ਧਰਤੀ ਨੂੰ, ਜਿਹਨੂੰ ਬੁਖਾਰ ਹੈ, ਜਿਹੜੀ ਨਸ਼ਿਆਂ ਤੇ ਲੱਗੀ ਹੋਈ ਹੈ, ਤਾਂ ਫਿਰ ਉਹਦੇ ਜੀਵ ਜੰਤੂ ਇਹ ਤੋਂ ਉੱਗੀ ਹੋਈ ਜਿਹੜੀ ਬਨਸਪਤੀ ਖਾ ਕੇ, ਫਸਲਾਂ ਖਾ ਕੇ, ਫਲ ਖਾ ਕੇ, ਸਬਜ਼ੀਆਂ ਖਾ ਕੇ ਇਹ ਕਿਹੋ ਜਿਹੇ ਜੀਵ ਬਣਨਗੇ? ਇਹ ਇੱਕ ਚਿੰਤਾ ਦਾ ਵਿਸ਼ਾ ਹੈ। ਇਹਦੇ ਨਾਲ ਹੀ ਗੁਰੂ ਨਾਨਕ ਦੇਵ ਜੀ ਨੇ ਕਿਹਾ ਕਿ ਪਵਨ ਗੁਰੂ ਹੈ, ਪਵਨ ਨੂੰ, ਹਵਾ ਨੂੰ ਜਣੀ ਗੁਰੂ ਦਾ ਦਰਜਾ ਦਰਜਾ ਦਿੱਤਾ ਹੈ। ਤੇ ਹਵਾ ਦਾ ਕੀ ਹਾਲ ਹੈ ਜੀ ਸਾਡੀ ਦਾ, ਦੱਸਿਓ ਮਾੜਾ ਜਿਹਾ ਕੀ ਕੁਛ ਹੈ ਇਹਦੇ 'ਚ।
ਹਵਾ ਸਾਡੀ ਪਲੀਤ ਹੋ ਚੁੱਕੀ ਹੈ।
ਅੱਛਾ
ਉਹਦੇ ਵਿੱਚ ਗੈਸਾਂ ਜਿਹੜੀਆਂ ਹੈਗੀਆਂ ਹਵਾ 'ਚ, carbon monoxide, carbon dioxide, chlorofluorocarbon, ਇਹ ਸਾਰੀਆਂ ਜਿਹੜੀਆਂ ਗੈਸਾਂ ਹੈ, ਨਾਈਟ੍ਰੋਜਨ ਦੀਆਂ ਕਿੰਨੀਆਂ ਗੈਸਾਂ ਹੈ, ਇਹ ਸਾਰੀਆਂ ਹਵਾ ਨੂੰ ਪਲੀਤ ਕਰ ਦਿੱਤਾ ਇਹਨਾਂ ਨੇ।
ਅੱਛਾ ਹੂੰ ਇਹਦੇ 'ਚ ਸਾਹ ਲੈਣਾ ਦੁੱਭਰ ਹੋ ਚੁੱਕਿਆ ਹੈ।
ਸਾਹ ਲੈਣਾ ਦੁੱਭਰ ਹੋ ਚੁੱਕਿਆ। ਅੱਗੇ ਤਾਂ ਇੱਕ ਟੀ ਵੀ 'ਤੇ ਐਡ ਆਉਂਦੀ ਹੁੰਦੀ ਸੀ, ਜਮੂਰੇ ਕੈਸੇ ਜੀਏਗਾ, ਤਾਂ ਉਹ ਕਹਿੰਦੇ ਸੀ ਹਵਾ ਸੇ।
ਹਾਂ ਹਾਂ ਹਵਾ ਵੀ ਪਲੀਤ ਹੋ ਗਿਆ ਹੈ।
ਹੁਣ ਤਾਂ ਹਵਾ ਵੀ ਪਲੀਤ ਹੋ ਗਈ ਹੈ। ਹਾਂ,
ਜਾਣੀ ਪਵਨ ਗੁਰੂ, ਗੁਰੂ ਦਾ ਵੀ ਬੁਰਾ ਹਾਲ ਹੈ, ਹੈਨਾ, ਧਰਤੀ ਮਾਂ ਦਾ ਵੀ ਬੁਰਾ ਹਾਲ ਹੈ।
ਗੁਰੂ ਵੀ ਸਾਡਾ, ਗੁਰੂ ਦਾ ਵੀ ਬੁਰਾ ਹਾਲ ਹੈ, ਮਾਂ ਦਾ ਵੀ ਬੁਰਾ ਹਾਲ ਹੈ। ਪਾਣੀ ਜਿਹੜੀ ਹੈ,
ਪਾਣੀ ਪਿਤਾ, ਪਿਤਾ ਦਾ ਮਤਲਬ ਹੁੰਦਾ ਕਿ ਪਿਤਾ ਤੋਂ ਬਿਨਾਂ ਕੋਈ ਜੀਵ ਪੈਦਾ ਨਹੀਂ ਹੋ ਸਕਦਾ, ਬੱਚਾ ਨਹੀਂ ਪੈਦਾ ਹੋ ਸਕਦਾ। ਜਿੱਥੇ ਪਾਣੀ ਹੈ ਉੱਥੇ ਹੀ ਬਨਸਪਤੀ ਪੈਦਾ ਹੋਏਗੀ, ਉੱਥੇ ਕੋਈ ਪੌਦਾ ਪੈਦਾ ਹੋਏਗਾ। ਪਰ ਪਿਤਾ ਦਾ ਦਰਜਾ ਦਿੱਤਾ ਗੁਰੂ ਨਾਨਕ ਦੇਵ ਜੀ ਨੇ। ਪਿਤਾ ਦਾ ਹਾਲ ਕੀ ਹੈ ਸਾਡੇ ਪਾਣੀ ਦਾ ਮੈਡਮ? ਪਾਣੀਆਂ ਦਾ,
ਪਾਣੀ ਥੱਲੇ ਜਾ ਚੁੱਕਿਆ, ਦੂਹਰੀ ਮਾਰ ਪੈ ਰਹੀ ਹੈ।
ਪਾਣੀ ਦੇ ਉੱਤੇ ਦੂਹਰੀ ਮਾਰ ਪੈ ਰਹੀ ਹੈ। ਜਿਹੜੀ ਤੁਸੀਂ ਗੱਲ ਕਹੀ ਹੈ ਵੀ ਇੱਕ ਤਾਂ ਧਰਤੀ ਦੇ ਵਿੱਚ ਪਾਣੀ ਡੂੰਘਾ ਜਾ ਰਿਹਾ ਲਗਾਤਾਰ ਥੱਲੇ ਨੂੰ,
ਤੇ ਜਿਹੜਾ ਉਤਲਾ ਉਹਨੂੰ ਅਸੀਂ ਆਪਦੇ ਦਰਿਆ ਕਹਿੰਦੇ ਆ ਵੀ ਸਾਡੇ ਦਾਦਿਆਂ ਨੇ ਤਾਂ ਸਮੁੰਦਰ ਦੇਖੇ ਸੀ, ਅਸੀਂ ਨਦੀਆਂ ਵੇਖੀਆਂ।
ਠੀਕ ਹੈ,
ਸਾਡੇ ਬ- ਬੱਚੇ ਹੁਣ ਪਾਣੀ ਬੋਤਲਾਂ 'ਚ ਵੇਖਦੇ ਪਏ ਆ, ਬੋਤਲਾਂ 'ਚ।
ਪੰਜਾਹ ਪੰਜਾਹ ਗ੍ਰਾਮ ਵਾਲੀਆਂ ਬੋਤਲਾਂ ਦੇ ਵਿੱਚ ਪਾਣੀ ਹੈਗਾ।
ਤੇ ਆਉਣ ਵਾਲੀ ਜਨਰੇਸ਼ਨ ਦਾ ਕੀ ਹਾਲ ਹੋਵੇਗਾ, ਇਹ ਨਹੀਂ ਕਹਿ ਸਕਦੇ।
ਇਹ ਕਾਰਪੋਰੇਟ ਘਰਾਣੇ ਮੈਨੂੰ ਲੱਗਦਾ ਪਾਣੀ ਦੇ ਉੱਤੇ ਹੁਣ ਵਪਾਰ ਕਰਨਗੇ, ਕਿਉਂਕਿ ਪਾਣੀ ਦੀ ਜਿਹੜੀ ਕੁਆਲਿਟੀ ਹੈ ਉੱਪਰਲੇ ਦੀ, ਉਹ ਕੁਆਲਿਟੀ ਉਹਦੀ ਜਿਹਨੂੰ ਪੰਜਾਬੀ 'ਚ ਅਸੀਂ ਗੁਣਵੱਤਾ ਕਹਿੰਦੇ ਆ, ਪੰਜਾਬੀ ਦੀ ਗੁਣਵੱਤਾ ਖਤਮ ਹੋ ਗਈ, ਪਾਣੀ ਡੂੰਘਾ ਵੀ ਚਲਾ ਗਿਆ, ਤੇ ਅੰਕੜਿਆਂ ਦੇ ਮੁਤਾਬਕ ਜੇ ਆਪਾਂ ਗੱਲ ਕਰੀਏ, ਮੈਂ ਗੱਲ ਕਰਾਂ ਸਾਡੇ ਪੰਜਾਬ ਦੇ ਖੇਤਾਂ ਦੇ ਵਿੱਚ ਸੋਲਾਂ ਲੱਖ ਟਿਊਬਵੈੱਲ ਜਿਹੜੇ ਲਗਾਤਾਰ ਚੱਲ ਰਹੇ ਨੇ, ਪਾਣੀ ਕੱਢ ਰਹੇ ਨੇ, ਉਹ ਤਾਂ ਮੈਡਮ ਹੈਗੇ ਸੋਲਾਂ ਲੱਖ, ਇਹਦੇ ਅੰਕੜੇ ਤਾਂ ਹੈਗੇ।
ਹਾਂ, ਦੂਹਰੀ ਮਾਰ ਪੈ ਰਹੀ ਹੈ ਗੁਣਵੱਤਾ ਦੀ ਵੀ, ਤੇ ਪਾਣੀ ਵੈਸੇ ਹੀ ਖਤਮ ਚਲਾ ਗਿਆ। ਤੇ ਜਿਹੜੇ ਘਰਾਂ 'ਚ ਮੋਟਰਾਂ ਲੱਗੀਆਂ ਉਹਨਾਂ ਦਾ ਤਾਂ ਉਦੋਂ ਵੀ ਬੁਰਾ ਹਾਲ ਹੈ।
ਹਾਂ, ਤੁਸੀਂ ਹੁਣ ਮਤਲਬ ਬੀਬੀਆਂ ਬੀਬੀਆਂ ਦੀ ਧਿਰ ਦੇ ਬੰਦੇ ਹੋ ਤੁਸੀਂ, ਤੇ ਘਰਾਂ ਦੇ ਵਿੱਚ ਜਿਹੜੀਆਂ ਲੱਗੀਆਂ ਮੋਟਰਾਂ, ਉਹ ਟਿਊਬਵੈੱਲਾਂ ਦੀ ਤਾਂ ਗਿਣਤੀ ਕੋਈ ਨਹੀਂ, ਹੈਨਾ?
ਲੋਕਾਂ ਨੇ ਉਹਨਾਂ ਨੇ ਵੀ ਬਹੁਤੇ ਮੈਂ ਦੇਖਦੀ ਹਾਂ ਲੋਕੀ ਪਾਣੀ ਨਾਲ ਹੀ ਸਫਾਈ ਕਰਦੇ ਆ, ਝਾੜੂ ਤਾਂ ਉਹਨਾਂ ਨੇ ਹੱਥ 'ਚ ਫੜਨਾ ਹੀ ਬੰਦ ਕਰ ਦਿੱਤਾ, ਬੰਦ ਕਰ ਦਿੱਤੀ ਹੈ, ਪਾਣੀ ਦੇ ਪ੍ਰੈਸ਼ਰ ਨਾਲ ਹੀ ਸਫਾਈ ਕਰਦੀਆਂ।
ਬੀਬੀਆਂ ਨੇ ਬੋਕਰ ਫੜਨੀ ਤਾਂ ਬੰਦ ਕਰਤੀ, ਪਾਣੀ ਦੇ ਪ੍ਰੈਸ਼ਰ ਨਾਲ ਹੀ, ਚਾਹੇ ਚਾਹੇ ਗੋਹਾ ਕੂੜਾ ਉਹਨਾਂ ਦਾ ਪਸ਼ੂਆਂ ਦੇ ਥੱਲਿਓਂ ਸਫਾਈ ਕਰਨੀ ਹੈ, ਚਾਹੇ ਕਿਤੋਂ ਕੋਈ ਗੱਡੀ ਧੋਣੀ ਹੈ, ਮੇਰੇ ਵਰਗੇ ਨੇ ਸਕੂਟਰ ਮੋਟਰਸਾਈਕਲ ਧੋਣਾ, ਸਾਰਾ ਦਿਨ ਅਸੀਂ ਦੱਬਿਆ ਬਟਨ, ਕਿਉਂਕਿ ਬਿਜਲੀ ਫਰੀ ਦੀ ਹੈ, ਪਾਣੀ ਥੱਲਿਓਂ ਨਿਕਲੀ ਜਾਂਦਾ ਲਗਾਤਾਰ। ਉਹ ਟਿਊਬਵੈੱਲ ਵੱਖਰੇ ਨੇ, ਮੇਰੇ ਖਿਆਲ ਇਹ ਤਾਂ ਸੋਲਾਂ ਲੱਖ ਤੋਂ ਵੀ ਜ਼ਿਆਦਾ ਜ਼ਿਆਦਾ ਗਿਣਤੀ ਹੋਊ ਪੰਜਾਬ ਦੀ ਧਰਤੀ ਦੇ ਉੱਤੇ ਘਰਾਂ 'ਚ ਚੱਲਦੇ ਜਿਹੜੇ ਟਿਊਬਵੈੱਲ ਨੇ।
ਹਾਂਜੀ,
ਤੇ ਹਾਂ, ਪਾਣੀ ਜਿਹੜਾ ਥੱਲਾ ਲਗਾਤਾਰ ਨੀਵਾਂ ਜਾ ਰਿਹਾ ਹੈ, ਉਹ ਉੱਪਰਲੇ ਪਾਣੀ ਦੀ ਕੁਆਲਿਟੀ ਘਟਦੀ ਜਾਂਦੀ ਹੈ, ਜਾਣੀ ਪੰਜਾਬੀ 'ਚ ਗੁਣਵੱਤਾ ਘਟਦੀ ਜਾਂਦੀ ਹੈ।
ਛੋਟੇ ਪੱਧਰ ਤੇ
ਤੇ ਔਰ ਪੁਰਾਣੇ ਪਾਣੀ ਦੇ ਵਿੱਚ ਫਰੀਦਕੋਟ ਦੇ ਵਿੱਚ ਟੈਸਟ ਹੋਇਆ ਪਿਛਲੇ ਦਿਨੀ, ਯੂਰੇਨੀਅਮ, ਬਿਲਕੁਲ ਯੂਰੇਨੀਅਮ ਨਾਂ ਦੀ ਧਾਤ ਹੈ ਜਿਹੜੀ ਉਹ ਪਾਣੀ ਦੇ ਵਿੱਚੋਂ ਨਿਕਲੀ ਹੈ, ਔਰ ਤੇ ਉਹ ਬਿਲਕੁਲ ਜਿਹੜਾ ਪਾਣੀ ਉਹ ਪੀਏਗਾ ਯੂਰੇਨੀਅਮ ਵਾਲਾ, ਉਹਨੂੰ ਕੈਂਸਰ ਹੋਏਗਾ।
ਯੂਰੇਨੀਅਮ ਹੀ ਯੂਰੇਨੀਅਮ, ਤੇ ਉਹਨੇ ਕੈਂਸਰ ਹੀ ਦੇਣਾ ਫਿਰ। ਟੈਸਟ ਹੋਇਆ ਬੱਚਿਆਂ ਦੇ, ਸਰਵੇ ਹੋਇਆ ਵੀ ਬੱਚਿਆਂ ਦੇ ਵਾਲਾਂ ਦਾ ਰੰਗ ਕਿਉਂ ਬਦਲ ਰਿਹਾ, ਤੇ ਵਾਲਾਂ ਦਾ ਰੰਗ ਕਹਿੰਦੇ ਯੂਰੇਨੀਅਮ ਕਰਕੇ, ਪਾਣੀ ਦੇ ਵਿੱਚ ਯੂਰੇਨੀਅਮ ਹੈ, ਇਸ ਵਿੱਚ ਬੱਚਿਆਂ ਦੇ ਵਾਲਾਂ ਦਾ ਰੰਗ ਵੀ ਬਦਲ ਰਿਹਾ।
ਹੂੰ ਅੱਛਾ ਜੀ। ਦੇਖੋ, ਘਰ ਘਰ ਕੈਂਸਰ, ਮੈਂ ਜੇ ਗੱਲ ਕਰਾਂ ਤਾਂ ਇੱਕ ਮੋਟੀ ਜਿਹੀ ਉਦਾਹਰਨ ਜਿਹੜੀ ਸਾਰੇ ਹੀ ਦਿੰਦੇ ਹੈਗੇ ਜੀ, ਇੱਥੇ ਬਠਿੰਡਾ ਹੈ ਨੇੜੇ ਸ਼ਹਿਰ, ਬਠਿੰਡੇ ਤੋਂ ਇੱਕ ਟ੍ਰੇਨ ਚੱਲਦੀ ਹੈ, ਬੀਕਾਨੇਰ ਨੂੰ ਜਾਂਦੀ ਹੈ, ਉਹਦੇ ਵਿੱਚ ਸਾਰੀ ਟ੍ਰੇਨ ਦੇ ਵਿੱਚ ਮਰੀਜ਼ ਹੁੰਦੇ ਨੇ ਇੱਕੋ ਬਿਮਾਰੀ ਦੇ, ਉਹ ਕੈਂਸਰ ਦੇ ਮਰੀਜ਼ ਹੁੰਦੇ ਆ।
ਹਾਂ, ਕੈਂਸਰ ਟ੍ਰੇਨ
ਤੇ ਜਿਹੜੇ ਭੋਲੇ ਭਾਲੇ ਲੋਕ ਆ ਜਿਨ੍ਹਾਂ ਨੂੰ ਗੱਡੀ ਦਾ ਨਾਂ ਨਹੀਂ ਪਤਾ, ਉਹ ਪੁੱਛਦੇ ਇਹ ਹੁੰਦੇ ਜੀ ਕੈਂਸਰ ਵਾਲੀ ਟ੍ਰੇਨ, ਕੈਂਸਰ ਵਾਲੀ ਗੱਡੀ, ਹਾਂ ਕੈਂਸਰ ਟ੍ਰੇਨ ਜਾਂ ਕੈਂਸਰ ਵਾਲੀ ਗੱਡੀ ਕਿੰਨੇ ਵਜੇ ਚੱਲਣੀ ਹੈ, ਜਾਣੀ ਗੱਡੀ ਦਾ ਨਾਂ ਹੀ ਕੈਂਸਰ ਵਾਲੀ ਗੱਡੀ ਪੈ ਗਿਆ।
ਨਾ ਨਹੀਂ ਪਤਾ, ਕੈਂਸਰ ਟ੍ਰੇਨ। ਹਾਂ,
ਇਹ ਬਠਿੰਡੇ ਤੋਂ ਬੀਕਾਨੇਰ ਨੂੰ ਚੱਲਦੀ ਹੈ। ਇਹ ਹਾਲਾਤ ਇੱਥੇ ਪੈਦਾ ਹੋ ਗਏ ਤੇ ਸਾਰੇ ਇਹ ਕਾਰਨ ਜਿਹੜੇ ਇਹਦਾ ਵਾਤਾਵਰਨ ਹੈ, ਵਾਤਾਵਰਨ ਦੇ ਵਿੱਚੋਂ ਸਾਰਾ ਕੁਝ ਨਿਕਲ ਰਿਹਾ ਹੈ। ਤੇ ਜੇ ਅਸੀਂ ਵਾਤਾਵਰਨ ਨਾ ਸੰਭਾਲਿਆ ਤੇ ਇੱਥੇ ਇਸ ਧਰਤੀ ਦੇ ਉੱਤੇ ਹਾਲਾਤ ਕੀ ਹੋਣਗੇ ਸਾਡੇ ਜੀਵ ਜੰਤੂਆਂ ਤੋਂ ਲੈ ਕੇ। ਇਹ ਜਿਹੜੀ ਮੁਨਾਫੇ ਦੀ ਅੰਨੀ ਹੋੜ ਹੈ ਜਿਹੜੀ ਅਸੀਂ ਵੀ ਛੇਤੀ ਇਹਦੇ ਉੱਤੇ ਕੋਈ ਚੈੱਕ ਵੀ ਨਹੀਂ ਹੈਗਾ, ਲਗਾਤਾਰ ਸਿਫਾਰਸ਼ਾਂ ਜਿਹੜੇ ਖੇਤੀ ਵਿਗਿਆਨੀ ਹੈ ਸਾਡੇ, ਮੇਰੇ ਖਿਆਲ ਉਹਨਾਂ ਦਾ ਵੀ ਕੋਈ ਚੈੱਕ ਨਹੀਂ, ਕਿੰਨੀ ਸਪਰੇਅ ਕਰਨੀ ਹੈ, ਕਿੰਨੀ ਖਾਦ ਪਾਉਣੀ ਹੈ, ਕਿੰਨਾ ਕੀ ਕਰਨਾ, ਕੁਛ ਵੀ ਨਹੀਂ ਇੱਥੇ ਹਿਸਾਬ ਕਿਤਾਬ ਹੈਗਾ, ਅੰਨ੍ਹੇਵਾਹ ਚੱਲੀ ਜਾਂਦਾ।
ਕਾਨੂੰਨ ਤਾਂ ਬਹੁਤ ਬਣੇ ਹੋਏ ਆ, ਪਰ ਉਹਨੂੰ ਲਾਗੂ ਕਰਨ ਵਾਸਤੇ ਜਿਹੜੀ ਆ ਇਮਾਨਦਾਰੀ ਦੀ ਲੋੜ ਆ, ਤੇ ਇਮਾਨਦਾਰੀ ਤੇ ਸਖਤੀ।
ਹੂੰ ਇਮਾਨਦਾਰੀ ਕਿੱਥੋਂ ਆਊਗੀ ਮੈਡਮ? ਕਈ ਵਿਦਵਾਨ ਤਾਂ ਸਾਡੇ ਸੰਵਿਧਾਨ ਨੂੰ ਕਹਿੰਦੇ ਆ ਵੀ ਇਹ ਮੋਮ ਦੀ ਨੱਕ ਹੁੰਦਾ, ਫੜ ਕੇ ਜਿੱਧਰ ਮਰਜ਼ੀ ਮੋੜ ਲੈ ਇਹਨੂੰ, ਕਾਨੂੰਨ ਹੀ ਐਸੇ ਨੇ ਸਾਡੇ ਇੱਥੇ। ਤਾਂ ਇਹ ਮੁਹਾਵਰਾ ਚੱਲਦਾ, ਜਿਸ ਕੀ ਲਾਠੀ ਉਸ ਕੀ ਬੈਂਸ, ਜਿਹਦੇ ਕੋਲੇ ਸਤ ਜਿਹਦੇ ਕੋਲੇ ਸਤਾ ਕਾਨੂੰਨ ਨੂੰ ਆਪਦੇ ਢੰਗ ਨਾਲ ਮੋੜੀ ਤਰੋੜੀ ਜਾਂਦਾ ਉਹ।
ਪਰ ਨਹੀਂ, ਜੇ ਅਸੀਂ ਆਪਦੀ ਜ਼ਿੰਦਗੀ ਬਚਾਉਣੀ ਹੈ ਆਉਣ ਵਾਲੀਆਂ ਪੀੜ੍ਹੀਆਂ ਨਸਲਾਂ ਬਚਾਉਣੀਆਂ ਤਾਂ ਸਾਨੂੰ ਕੁਝ ਨਾ ਕੁਝ ਤਾਂ ਕਰਨਾ ਹੀ ਪਵੇਗਾ।
ਹਾਂ, ਹੂੰ ਕਰਨਾ ਹੀ ਪੈਣਾ ਹੈ ਨਾ, ਇਦੋਂ ਘੱਟ ਗੁਜ਼ਾਰਾ ਨਹੀਂ ਹੈਗਾ।
ਹਾਂ, ਇਸ ਤੋਂ ਘੱਟ ਗੁਜ਼ਾਰਾ ਨਹੀਂ ਹੈਗਾ।
ਨਹੀਂ ਤਾਂ ਅੱਜ ਵਾਤਾਵਰਨ ਦਿਵਸ ਦੇ ਉੱਤੇ ਆ ਆ ਉਦਾਸ ਰੁੱਖ ਜਿਹੜੇ ਨੇਗੇ ਕਿਵੇਂ ਖੜੇ ਨੇਗੇ ਸਾਰੇ ਦੇਖ ਰਹੇ ਹਾਂ ਅਸੀਂ ਚਾਰ ਚੁਫੇਰੇ। ਕਾਕੇ ਆ ਦਿਖਾ ਦਿਓ ਪੁੱਤ, ਸਾਰੇ ਰੁੱਖ ਨੇ ਜਿਹੜੇ ਕਿਵੇਂ ਸੁੱਕੇ ਪਏ ਨੇ ਲਗਾਤਾਰ, ਇਹਨਾਂ ਦੇ ਉੱਤੇ ਕੋਈ ਪੱਤਾ ਨਹੀਂ ਹਰਾ ਰਹਿ ਗਿਆ ਇੱਕ ਵੀ, ਔਰ ਪੂਰਾ ਵਾਤਾਵਰਨ ਆ ਜਿਹੜਾ ਸੁੱਕੇ ਦਰਖਤਾਂ ਦੇ ਨਾਲ ਭਰਿਆ ਹੋਇਆ, ਲੱਕੜਾਂ ਨੇ ਇਹ, ਇਸ ਤੋਂ ਸਿਵਾਏ ਕੁਛ ਨਹੀਂ। ਇੱਕਾ ਦੁੱਕਾ ਦਰਖਤ ਜਿਹੜੇ ਹੈਗੇ ਕਿਤੋਂ ਕਿਤੋਂ ਉਹਨਾਂ ਨੇ ਹਰੀ ਟਾਹਣੀ ਕੱਢੀ ਹੈਗੀ, ਕੋਈ ਸੰਘਰਸ਼ ਕਰ ਰਹੇ ਨੇਗੇ। ਆਹ ਬੂਟੇ ਨੇ ਇੱਕ ਨੇ ਤੇ ਨੇ ਉੱਪਰੋਂ ਇਹ ਵੀ ਸੁੱਕਾ ਪਿਆ। ਲਗਾਤਾਰ ਜਿਹੜੇ ਪੌਦੇ ਮਰ ਰਹੇ ਨੇ, ਲਗਾਤਾਰ ਸੁੱਕ ਰਹੇ ਨੇ, ਔਰ ਧਰਤੀ ਦਾ ਬੁਰਾ ਹਾਲ ਹੈ, ਹਵਾ ਦਾ ਬੁਰਾ ਹਾਲ ਹੈ, ਪਾਣੀ ਦਾ ਬੁਰਾ ਹਾਲ ਹੈ। ਤੇ ਜੇ ਇਹੀ ਹਾਲਾਤ ਰਹੇ ਤਾਂ ਆਉਣ ਵਾਲੇ ਸਮਿਆਂ ਦੇ ਵਿੱਚ ਇਸ ਧਰਤੀ ਦੇ ਉੱਤੇ ਜਿਹੜੀ ਜ਼ਿੰਦਗੀ ਹੈ, ਜਿਹੜਾ ਜੀਵਨ ਹੈ, ਉਹ ਪੂਰੀ ਤਰ੍ਹਾਂ ਖਤਰੇ ਦੇ ਵਿੱਚ ਚਲਿਆ ਜਾਊਗਾ। ਬਿਮਾਰੀਆਂ ਦਾ ਸ਼ਿਕਾਰ ਤਾਂ ਅਸੀਂ ਹੋ ਹੀ ਚੁੱਕੇ ਹਾਂ। ਕਿਹੜਾ ਬੰਦਾ ਜਿਹਨੂੰ ਖੰਘ ਨਹੀਂ ਹੈ, ਜ਼ੁਕਾਮ ਨਹੀਂ ਹੈ, ਐਲਰਜੀ ਨਹੀਂ ਹੈ, ਕਿਸੇ ਨੂੰ ਚਮੜੀ ਦੀ ਹੈ, ਕਿਸੇ ਨੂੰ ਅੱਖਾਂ ਦੇ ਵਿੱਚ ਖੁਰਕ ਹੈ, ਕਿਸੇ ਦੇ ਇਹ ਸਾਰਾ ਕੁਛ ਹੀ ਹੈ, ਨਿੱਕੀਆਂ ਨਿੱਕੀਆਂ ਬਿਮਾਰੀਆਂ, ਨਿੱਕੀਆਂ ਨਹੀਂ, ਇਹਨੂੰ ਜਲਵਾਯੂ ਸੰਕਟ ਕਿਹਾ ਜਾ ਸਕਦਾ ਹੈ ਨਾ।
ਜਲਵਾਯੂ ਸੰਕਟ ਕਰਕੇ ਸੰਕਟ ਕਿਹਾ ਜਾ,
ਤੇ ਜਲਵਾਯੂ ਸੰਕਟ ਹੈ ਜਿਹੜਾ, ਫਿਰ ਇਹ ਐਂ ਤਾਂ ਹੱਲ ਨਹੀਂ ਹੋਣਾ ਹੈਗਾ ਜੀ।
ਐਕਸਟਰੀਮ ਗਰਮੀ ਪੈਂਦੀ ਹੈ, ਐਕਸਟਰੀਮ ਸਰਦੀ ਪੈਂਦੀ ਹੈ, ਤੇ ਸਰਦੀ
ਹੂੰ ਅੱਤ ਦੀ ਗਰਮੀ, ਅੱਤ ਦੀ ਸਰਦੀ, ਸਰਦੀ ਬਰਦਾਸ਼ਤ ਤੋਂ ਬਾਹਰ ਹੋ ਗਈ।
ਐਤਕੀ ਸਰਦੀ ਵੀ ਬਰਦਾਸ਼ਤ ਤੋਂ ਬਾਹਰ ਸੀ, ਹੁਣ ਗਰਮੀ ਵੀ ਬਰਦਾ ਐਤਕੀ ਬਰਦਾਸ਼ਤ ਤੋਂ ਬਾਹਰ ਹੈ।
ਪੰਜਾਹ ਡਿਗਰੀ ਤੋਂ ਉੱਪਰ ਕਈ ਇਲਾਕਿਆਂ 'ਚ ਟੈਂਪਰੇਚਰ ਚਲਾ ਗਿਆ, ਇਕਵੰਜਾ ਬਵੰਜਾ ਤੱਕ ਗਿਆ, ਬੰਦੇ ਫੁੜਕ ਫੁੜਕ ਕੇ ਡਿੱਗੇ ਗਰਮੀ ਨਾਲ, ਮਰੇ ਹੈ, ਹਨਾ।
ਇਕਵੰਜਾ ਬਵੰਜਾ ਤੱਕ ਵੀ ਚਲਾ ਗਿਆ। ਹਾਂ, ਡਿੱਗੇ।
ਤਾਂ ਅੱਜ
ਇਹ ਸਭ ਕੁਝ ਇਸੇ ਪਿੱਛੇ ਹੀ ਹੋ ਰਿਹਾ ਵੀ ਅਸੀਂ ਜਿਹੜੀ ਹੈ ਪਰਵਾਹ ਨਹੀਂ ਕਰਦੇ ਵੀ ਚੱਲ ਕੀ ਹੋ ਜੂ, ਪਰ ਇਹ ਸਾਨੂੰ ਸੋਚਣਾ ਚਾਹੀਦਾ ਹੈ ਵੀ ਆਉਣ ਵਾਲੀਆਂ ਨਸਲਾਂ ਜਿਹੜੀਆਂ ਉਹਨਾਂ ਵਾਸਤੇ ਵੀ ਅਸੀਂ ਕੁਝ ਛੱਡ ਕੇ ਜਾਈਏ, ਸਾਡਾ ਫਰਜ਼ ਬਣਦਾ।
ਹਾਂ ਹੂੰ ਤਾਂ ਵਾਤਾਵਰਨ ਦਿਵਸ ਦੇ ਉੱਤੇ ਦੋਸਤੋ ਅਸੀਂ ਹੱਥ ਜੋੜ ਕੇ ਬੇਨਤੀ ਕਰਦੇ ਹਾਂ, ਚੀਕਾਂ ਮਾਰ-ਮਾਰ ਕੇ ਕਹਿੰਦੇ ਹਾਂ, ਯਾਰ ਗੁਰੂ ਨਾਨਕ ਦੇਵ ਜੀ ਦੀ ਬਾਣੀ ਦਾ ਆਪਾਂ ਪਾਠ ਲਗਾਤਾਰ ਕਰਦੇ ਆ ਰਹੇ ਹਾਂ, ਸਵੇਰੇ ਸ਼ਾਮ ਕਰਦੇ ਹਾਂ।
ਸਵੇਰ ਸ਼ਾਮ ਕਰਦੇ ਹਾਂ ਪਰ ਉਹਦੇ 'ਤੇ ਅਮਲ ਨਹੀਂ ਕਰਦੇ।
ਪਵਨ ਪਵਨ ਗੁਰੂ, ਪਾਣੀ ਪਿਤਾ, ਮਾਤਾ ਧਰਤ ਮਹੱਤ, ਇਹ ਅਸੀਂ ਰੋਜ਼ ਗੁਰਦੁਆਰਿਆਂ 'ਚ, ਮੰਦਰਾਂ 'ਚ, ਘਰਾਂ ਦੇ ਅੰਦਰ ਪਾਠ ਕਰਦੇ ਸਮੇਂ ਇਹਦਾ ਰਟਨ ਕਰਦੇ ਹਾਂ, ਪਰ ਮੈਨੂੰ ਲੱਗਦਾ ਅਮਲ ਕਿਤੇ ਇਹ ਇਸ ਗੱਲ ਦੇ ਉੱਤੇ ਨਹੀਂ ਹੋਇਆ। ਜੇ ਇਸ ਗੱਲ ਦੇ ਉੱਤੇ ਅਮਲ ਹੋਇਆ ਹੁੰਦਾ, ਅਸੀਂ ਗੁਰੂ ਨਾਨਕ ਦੇਵ ਜੀ ਦੇ ਇਹਨਾਂ ਵਾਕਾਂ ਦਾ ਸਤਿਕਾਰ ਕੀਤਾ ਹੁੰਦਾ ਜਾਂ ਮੰਨੀ ਹੁੰਦੀ ਉਹਨਾਂ ਦੀ ਇਹ ਗੱਲ, ਤਾਂ ਅੱਜ ਚਾਰ ਚੁਫੇਰੇ ਹਰਿਆਵਲ ਹੀ ਹਰਿਆਵਲ ਹੋਣੀ ਸੀ, ਵਾਤਾਵਰਨ ਤੰਦਰੁਸਤ ਹੋਣਾ ਸੀ, ਪਾਣੀ ਤੰਦਰੁਸਤ ਹੋਣਾ ਸੀ ਸਾਡਾ। ਅੱਜ ਪਾਣੀ ਵੀ ਖਤਰੇ 'ਚ, ਔਰ ਆਉਣ ਵਾਲੀਆਂ ਨਸਲਾਂ ਜਿਹੜੀਆਂ ਹੈਗੀਆਂ, ਜਿਵੇਂ ਮੈਡਮ ਨੇ ਪਹਿਲਾਂ ਗੱਲ ਕਹੀ ਕਿ ਸਾਡੇ ਜਿਹੜੇ ਬਜ਼ੁਰਗਾਂ ਨੇ ਪਾਣੀ ਸਮੁੰਦਰਾਂ ਤੇ ਨਹਿਰਾਂ 'ਚ ਦੇਖਿਆ ਸੀ, ਦਰਿਆਵਾਂ 'ਚ ਦੇਖਿਆ ਸੀਗਾ, ਤੇ ਸਾਡੇ ਜਿਹੜੇ ਬਾਪ ਨੇ ਉਹਨਾਂ ਨੇ ਪਾਣੀ ਖੂਹਾਂ 'ਚ ਵੇਖਿਆ ਸੀ, ਅਸੀਂ ਪਾਣੀ ਬੋਤਲਾਂ 'ਚ ਦੇਖਿਆ ਲੀਟਰਾਂ ਵਾਲੀਆਂ 'ਚ, ਤੇ ਸਾਡੇ ਆਉਣ ਵਾਲੇ ਜਿਹੜੇ ਬੱਚੇ ਉਹ ਪੰਜਾਹ ਪੰਜਾਹ ਗ੍ਰਾਮ ਵਾਲੀਆਂ ਜਿਹੜੀਆਂ ਬੋਤਲਾਂ ਨੇ, ਅਸੀਂ ਵਿਆਹਾਂ 'ਚ ਵੇਖਦੇ ਹਾਂ ਐਡੀਆਂ ਐਡੀਆਂ ਬੋਤਲਾਂ ਹੁੰਦੀਆਂ, ਉਹਨਾਂ ਦੇ ਵਿੱਚੋਂ ਉਹਨਾਂ ਨੂੰ ਪਾਣੀ ਮਿਲ ਰਿਹਾ ਹੈ, ਉਹਨਾਂ ਦੀ ਪੈਕਿੰਗ ਕੀਤੀ ਹੁੰਦੀ ਹੈ, ਬਕਾਇਦਾ ਲਿਖਿਆ ਹੁੰਦਾ ਕਿ ਸਾਡੀ ਇਸ ਕੰਪਨੀ ਦਾ ਪਾਣੀ ਖਰੀਦੋ, ਅਸੀਂ ਤੁਹਾਨੂੰ ਵਧੀਆ ਕੁਆਲਿਟੀ ਦੇਵਾਂਗੇ। ਇਹ ਹਾਲਾਤ ਇੱਥੇ ਪੈਦਾ ਹੋ ਚੁੱਕੇ ਨੇ। ਤੇ ਜੇ ਅਸੀਂ ਵਾਤਾਵਰਨ ਨੂੰ ਨਾ ਸੰਭਾਲਿਆ, ਭਗਤ ਪੂਰਨ ਸਿੰਘ ਵਰਗੇ ਵੀ ਤੁਰ ਗਏ ਆਪਦਾ ਪ੍ਰਚਾਰ ਕਰਕੇ, ਗੁਰੂ ਨਾਨਕ ਦੇਵ ਜੀ ਸਰੀਰਕ ਤੌਰ ਤੇ ਸਾਡੇ ਕੋਲੋਂ ਜਾ ਚੁੱਕੇ ਨੇ, ਪਰ ਉਹਨਾਂ ਦੀ ਵਿਚਾਰਧਾਰਾ, ਉਹਨਾਂ ਦੀ ਦਿੱਤੀ ਸਿੱਖਿਆ ਉਹ ਸਾਡੇ ਕੋਲੇ ਮੌਜੂਦ ਹੈ ਅੱਜ।
ਜੇ ਅਸੀਂ ਇਹਨਾਂ ਗੱਲਾਂ ਦੇ ਉੱਤੇ ਅਮਲ ਕਰ ਲਈਏ, ਅਸੀਂ ਵਾਤਾਵਰਨ ਨੂੰ ਬਚਾ ਸਕਦੇ ਹਾਂ। ਗੱਲ ਵੱਡੀ ਨਹੀਂ ਹੈਗੀ, ਸਿਰਫ ਥੋੜ੍ਹਾ ਜਿਹਾ ਧਿਆਨ ਦੇਣ ਦੀ ਲੋੜ ਹੈ ਕਿ ਸੰਜਮ ਨਾਲ ਬਿਜਲੀ, ਸੰਜਮ ਨਾਲ ਪਾਣੀ ਤੇ ਫਸਲਾਂ ਦੇ ਉੱਤੇ ਜਿਹੜੀਆਂ ਸਪਰੇਆਂ ਤੇ ਹੋਰ ਜਿਹੜਾ ਹੈਗਾ, ਇਹ ਵਿਗਿਆਨੀਆਂ ਨੇ ਕਰਨਾ, ਇਹ ਕਿਸੇ ਨੇ ਹੋਰ ਤਾਂ ਕਰਨਾ ਨਹੀਂ, ਅਸੀਂ ਖੁਦ ਕਰਨਾ ਲੋਕਾਂ ਨੇ। ਜੇ ਅਸੀਂ ਕਹਿੰਦੇ ਹਾਂ ਵੀ ਚੱਲ ਦੇਖੀ ਜਾਊ ਕੀ ਬਣੂ, ਦੇਖੀ ਜਾਊ, ਇੱਕ ਸਮਾਂ ਆਊਗਾ, ਤਾਂ ਫੇਰ ਮਿੱਤਰੋ ਇੱਥੇ ਨਾ ਕੋਈ ਦਰਖਤ ਬਚਣਾ, ਨਾ ਬਨਸਪਤੀ ਬਚਣੀ ਹੈ, ਨਾ ਇੱਥੇ ਕੋਈ ਜੀਵ ਜੰਤੂ। ਜਿੰਨੇ ਜੀਵ ਜੰਤੂ ਅੱਜ ਤੁਰੇ ਫਿਰਦੇ ਹੋ, ਮਨੁੱਖਾਂ ਦੀ ਗੱਲ ਕਰ ਲਓ, ਕਿਹੜਾ ਆਦਮੀ ਹੈ ਜਿਹਦੇ ਘਰ ਦੇ ਵਿੱਚ ਥੱਬਾ ਥੱਬਾ ਦਵਾਈਆਂ ਦਾ, ਗੋਲੀਆਂ ਦਾ ਨਹੀਂ ਪਿਆ ਹੈਗਾ? ਹਰੇਕ ਘਰੇ ਗੋਲੀਆਂ ਹੀ ਗੋਲੀਆਂ ਨੇ, ਸਾਰੇ ਗੋਲੀਆਂ ਤੇ ਲੱਗੇ ਹੋਏ ਨੇ, ਦਵਾਈਆਂ ਖਾ ਕੇ ਸਾਹ ਲੈਂਦੇ ਨੇ ਸਾਰੇ। ਤੇ ਜੇ ਵਾਤਾਵਰਨ ਸਾਫ਼ ਹੋਵੇ, ਹਵਾ ਸਾਫ਼ ਹੋਵੇ ਤੇ ਪਾਣੀ ਸਾਫ਼ ਹੋਵੇ, ਮੈਂ ਗਰੰਟੀ ਕਰਦਾ, ਮੈਨੂੰ ਜ਼ਿਆਦਾ ਨਹੀਂ ਨੌਲੇਜ ਹੈਗੀ, ਮੈਨੂੰ ਜਿੰਨਾ ਕੁ ਪਤਾ ਮੈਂ ਗਰੰਟੀ ਕਰਦਾ ਕਿ ਨੱਬੇ ਪਰਸੈਂਟ ਬਿਮਾਰੀਆਂ ਦਾ ਖਾਤਮਾ ਹੋ ਜਾਊਗਾ। ਦਸ ਪਰਸੈਂਟ ਬਿਮਾਰੀਆਂ ਤਾਂ ਕੋਈ ਏਜ ਕਰਕੇ, ਓਲਡ ਏਜ ਕਰਕੇ ਆਉਂਦੀਆਂ ਰਹਿੰਦੀਆਂ ਨੇ, ਜਾਂ ਕੋਈ ਜੈਨੇਟਿਕ ਬਿਮਾਰੀਆਂ ਹੁੰਦੀਆਂ ਖਾਨਦਾਨੀ, ਉਹ ਆਉਂਦੀਆਂ ਰਹਿੰਦੀਆਂ ਤੇ ਉਹਨਾਂ ਦਾ ਇਲਾਜ ਹੈਗਾ ਫਿਰ ਹਸਪਤਾਲਾਂ ਦੇ ਵਿੱਚ। ਕਿਉਂ ਨਹੀਂ ਅਸੀਂ ਇਸ ਵਾਤਾਵਰਨ ਦੇ ਦੇ ਉੱਤੇ ਪ੍ਰਣ ਕਰਦੇ ਕਿ ਪੰਜ ਜੂਨ ਨੂੰ ਅਸੀਂ ਉਵੇਂ ਯਾਦ ਰੱਖੀਏ ਜਿਵੇਂ ਅਸੀਂ ਆਪਣੇ ਗੁਰਪੁਰਬਾਂ ਨੂੰ ਯਾਦ ਰੱਖਦੇ ਹਾਂ, ਅਸੀਂ ਆਪਣੇ ਸ਼ਹੀਦਾਂ ਦੇ ਸ਼ਹੀਦੀ ਦਿਨਾਂ ਨੂੰ ਯਾਦ ਰੱਖਦੇ ਹਾਂ, ਮਹਾਂਪੁਰਸ਼ਾਂ ਦੇ ਜਨਮ ਦਿਨਾਂ ਨੂੰ ਯਾਦ ਰੱਖਦੇ ਹਾਂ, ਆਪਣੇ ਬੱਚੇ ਦਾ ਜਨਮ ਦਿਨ ਮਨਾਉਂਦੇ ਹਾਂ। ਕਿਉਂ ਨਹੀਂ ਅਸੀਂ ਉਹਨਾਂ ਦੇ ਜਨਮ ਦਿਨਾਂ ਦੇ ਉੱਤੇ, ਤੇ ਹੁਣ ਤੱਕ ਕਈ ਸਿਆਣੇ ਲੋਕ ਆ ਜਿਹੜੇ ਮੈਡਮ ਮਰਨ ਦਿਨਾਂ ਦੇ ਉੱਤੇ ਫੁੱਲ ਚੁੱਕ ਕੇ ਉਹ ਤੇ ਬੂਟੇ ਲਾਉਣ ਲੱਗੇ।
ਬੂਟੇ ਲਾਉਣ ਲੱਗ।
ਇਹ ਚੰਗਾ ਰੁਝਾਨ ਆ ਇਹ ਕਿ ਅੱਗੇ
ਬੱਚੇ ਦੇ ਜਨਮ ਦਿਨ ਤੇ ਵੀ ਹੁਣ ਤਾਂ ਲੋਕਾਂ ਨੂੰ ਕੁਝ ਅਵੇਅਰ ਹੋਏ ਆ, ਪਰ ਓਨੀ ਜ਼ਿਆਦਾ ਜਾਗਰੂਕਤਾ ਨਹੀਂ ਆਈ ਜਿੰਨੀ ਆਉਣੀ ਚਾਹੀਦੀ ਸੀ।
ਹਾਂ ਆਹ ਪੁੱਤ ਵਿਖਾ ਦਿਓ ਸਾਰੇ ਰੁੱਖ ਸਾਰੇ ਜਿਹੜੇ ਸੁੱਕ ਚੁੱਕੇ ਨੇ, ਆਓ ਤੁਰੇ ਆਓ ਇਹਨੂੰ ਬੇਸ਼ੱਕ। ਤੇ ਇਹ ਇਹਨਾਂ ਹਾਲਾਤਾਂ ਦੇ ਵਿੱਚ ਜੇ ਜਿਉਣਾ ਮਿੱਤਰੋ, ਤਾਂ ਜਿਉਣ ਦੇ ਨਾਲ ਨਾਲ ਸਾਨੂੰ ਕੁਝ ਫੈਸਲੇ ਲੈਣੇ ਪੈਣਗੇ। ਇੱਧਰ ਹੋ ਜੀ ਅਸੀਂ, ਹਾਂ, ਕੌੜੇ ਫੈਸਲੇ ਲੈਣੇ ਪੈਣਗੇ। ਜੇ ਇਹ ਕੌੜੇ ਫੈਸਲੇ ਨਾ ਲਏ ਤੇ ਫਿਰ ਖੁਸ਼ੀ ਝਾਕ ਕਰਿਓ, ਜਿਹੜੀਆਂ ਆਉਣ ਵਾਲੀਆਂ ਨਸਲਾਂ ਨੇ ਜਿਹੜੀਆਂ ਉਹ ਛਾਂ ਮਾਣਨਗੀਆਂ ਪੰਜਾਬ ਦੀ ਧਰਤੀ ਦੇ ਉੱਤੇ। ਜਿਹੜੀਆਂ ਕਵਿਤਾਵਾਂ ਲਿਖੀਆਂ ਧਨੀ ਰਾਮ ਚਾਤ੍ਰਿਕ ਵਰਗਿਆਂ ਨੇ, ਇੱਥੋਂ ਦੇ ਬੋਹੜਾਂ ਦੀਆਂ, ਪਿੱਪਲਾਂ ਦੀਆਂ, ਨਿੰਮਾਂ ਦੀਆਂ, ਉਹ ਕਹਾਣੀਆਂ ਬਣ ਕੇ ਰਹਿ ਜਾਣਗੀਆਂ। ਫਿਰ ਸ਼ਾਇਦ ਕੋਈ ਦਾਦੀ ਆਪਣੀ ਬੁੱਕਲ 'ਚ ਲੈ ਕੇ ਆਪਣੇ ਪੋਤੇ ਨੂੰ ਕਹਾਣੀ ਸੁਣਾਇਆ ਕਰੂ ਵੀ ਇੱਕ ਬੋਹੜ ਹੁੰਦਾ ਸੀ, ਇਸ ਤਰ੍ਹਾਂ ਦਾ ਹੁੰਦਾ ਸੀ, ਜਾਂ ਨਿੰਮ ਹੁੰਦਾ ਸੀ। ਇਹ ਗੱਲਾਂ ਚੱਲਣਗੀਆਂ। ਤੇ ਅਸੀਂ ਵਾਤਾਵਰਨ ਦਿਵਸ ਦੇ ਉੱਤੇ ਅੱਜ ਇੱਥੋਂ ਤੁਹਾਨੂੰ ਅਪੀਲ ਕਰਦੇ ਹਾਂ, ਜਿੱਥੋਂ ਤੱਕ ਵੀ ਸਾਡੀ ਆਵਾਜ਼ ਜਾਂਦੀ ਹੈ, ਔਰ ਤੁਹਾਨੂੰ ਵੀ ਬੇਨਤੀ ਕਰਦੇ ਹਾਂ ਕਿ ਸਾਡੇ ਕੋਲੇ ਕੋਈ ਸੈਟੇਲਾਈਟ ਵਾਲੇ ਚੈਨਲ ਨਹੀਂ ਹੈਗਾ, ਇਹ ਤੁਹਾਡੇ ਆਸਰੇ ਗਾਂਹ ਮੈਸੇਜ, ਇਹ ਜਿਹੜਾ ਵੀਡੀਓ ਚੱਲਣੀ ਹੁੰਦੀ ਹੈ। ਬੇਨਤੀ ਹੈ ਹੱਥ ਜੋੜ ਕੇ ਕਿ ਇਹਨੂੰ ਵੱਧ ਤੋਂ ਵੱਧ ਲੋਕਾਂ ਤੱਕ ਸ਼ੇਅਰ ਕਰਕੇ ਇਹ ਤੇ ਕਮੈਂਟ ਕਰਿਓ, ਸ਼ੇਅਰ ਕਰਿਓ, ਫੋਲੋ ਕਰਿਓ, ਸਬਸਕ੍ਰਾਈਬ ਕਰਿਓ।
ਕਮੈਂਟ, ਸ਼ੇਅਰ ਤੇ ਫੋਲੋ ਕਰ।
ਤੇ ਮੇਰੀ ਤੁਹਾਡੇ ਚਰਨਾਂ 'ਚ ਬੇਨਤੀ ਹੈ ਕਿ ਵਾਤਾਵਰਨ ਦੇ ਉੱਤੇ ਮਿੱਤਰੋ ਅੱਜ ਤੋਂ ਹੀ ਫੈਸਲਾ ਕਰ ਜੋ, ਅੱਜ ਤੋਂ ਹੀ ਫੈਸਲਾ ਕਰਕੇ ਡਟ ਜਾਓ ਕਿ ਵਾਤਾਵਰਨ ਬਚਾਉਣਾ ਹੈ। ਵਾਤਾਵਰਨ ਤੰਦਰੁਸਤ ਹੋਏਗਾ ਤੇ ਅਸੀਂ ਬਚਾਂਗੇ, ਨਹੀਂ ਅਸੀਂ ਨਹੀਂ ਬਚਣਾ। ਇਹਨਾਂ ਸ਼ਬਦਾਂ ਦੇ ਨਾਲ ਹੀ ਮੈਂ ਤੁਹਾਡਾ ਸਾਰਿਆਂ ਦਾ ਧੰਨਵਾਦ ਕਰਦਾ। ਤੇ ਇਹ ਕਿਹੜੇ ਨੌਜਵਾਨਾਂ ਨੇ ਸਾਡੀ ਇਹ ਵੀਡੀਓ ਬਣਾਉਣ 'ਚ ਮਦਦ ਕੀਤੀ ਹੈ? ਮੇਰੇ ਪਿੰਡ ਦੇ ਬੱਚੇ ਨੇ ਦੋ। ਕੀ ਨਾਮ ਪੁੱਤ ਤੁਹਾਡਾ?
ਹਨੀ, ਹਨੀ ਸ਼ਰਮਾ। ਔਰ ਇਹ ਕੀ ਨਾਂ ਦੋ ਤੇਰਾ ਦੋਸਤ? ਅਰਸ਼। ਇਹ ਨੌਜਵਾਨ ਬੀਐਡ ਕਰ ਰਿਹਾ ਹੈ ਸਾਡੇ ਪਿੰਡ ਦਾ, ਇਹ ਵੀ ਹੋਣਹਾਰ ਵਿਦਿਆਰਥੀ ਹੈ, ਬੀਐਡ ਕਰ ਰਿਹਾ ਇੱਕ ਕਾਲਜ ਦੇ ਵਿੱਚ। ਤਾਂ ਮੈਂ ਇਹਨਾਂ ਦਾ ਵੀ ਧੰਨਵਾਦ ਕਰਦਾ ਤੇ ਆਸ ਕਰਦਾ, ਹਾਂਜੀ, ਆਸ ਕਰਦਾ ਕਿ ਲੋਕੋ ਇਹ ਤੇ ਤੁਸੀਂ ਅਮਲ ਕਰੋਗੇ। ਸ਼ੁਕਰੀਆ ਜੀ।
ਸ਼ੁਕ।